ਉਦੋਂ ਵੀ ਮੋਦੀ ਨੇ ਇਹ ਕਿਹਾ ਵੀ ਇਹ ਪਾਕਿਸਤਾਨ ਦੇ ਏਜੰਟ ਨੇ, ਇਹ ਜਾਣੀ ਅੰਦੋਲਨ ਜੀਵੀ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ, ਇਹ ਸੱਸਾਂ ਨੂੰਹਾਂ ਦੇ ਰੌਲੇ 'ਚ। ਉਸੇ ਪੈੜ 'ਚ ਪੈੜ ਧਰ ਕੇ ਜਿਹੜਾ ਭਗਵੰਤ ਸਿੰਘ ਮਾਨ ਚੱਲਿਆ ਹੈਗਾ। ਕੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅੰਦਰ ਕੰਗਣਾ ਬੋਲਣ ਲੱਗ ਗਈ, ਅਮਿਤ ਸ਼ਾਹ ਬੋਲਦਾ, ਉਹਨੂੰ ਜਿਹੜਾ ਇਹ ਭੁਲੇਖਾ ਨਾ ਉਹਦੇ 'ਚ ਔਰੰਗਜ਼ੇਬ ਬੋਲਦਾ। ਇਹ ਕਹਿ ਰਿਹਾ ਵੀ ਅਸੀਂ ਕਿਹੜਾ ਰਿਟਾਇਰ ਹੁੰਦੇ ਆ, ਇਸ ਕਰਕੇ ਕਿਸਾਨ ਵੀ ਨਹੀਂ ਰਿਟਾਇਰ ਹੁੰਦੇ। ਆ ਆ ਗਏ ਮੈਦਾਨ 'ਚ, ਆਉਣ ਵਾਲੇ ਦਿਨਾਂ 'ਚ ਆਵਾਂਗੇ। ਬਹੁਤ ਨਿੰਦਣਯੋਗ ਗੱਲ ਆ, ਬਹੁਤ ਘਟੀਆ ਗੱਲ ਆ ਜਿਹੜੀ ਆਗੂਆਂ ਨੂੰ ਮੀਟਿੰਗ ਸੱਦ ਕੇ ਜਿਹੜਾ ਗ੍ਰਿਫਤਾਰ ਕੀਤਾ ਗਿਆ। ਉਦੋਂ ਗਾਹਾਂ ਵੱਧ ਕੇ ਜਾਣੀ ਚੋਰੀ ਦੀਆਂ ਘਟਨਾਵਾਂ, ਪੁਲਿਸ ਦੀ ਗੱਡੀ 'ਚ ਸਮਾਨ ਰੱਖਿਆ ਜਾ ਰਿਹਾ ਹੈਗਾ। ਜਿਹੜਾ ਇੱਥੋਂ ਦੀ ਹਕੂਮਤ ਨੂੰ ਇਹ ਲੱਗਦਾ ਵੀ ਇਹਨਾਂ ਨੂੰ ਗ੍ਰਿਫਤਾਰ ਕਰਕੇ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਇਹਨਾਂ ਨੂੰ ਡਰਾ ਦਿਆਂਗੇ ਲੋਕਾਂ ਨੂੰ, ਇਹ ਲਹਿਰਾਂ ਨੇ, ਲਹਿਰਾਂ ਨਹੀਂ ਦਬਦੀਆਂ ਹੈਗੀਆਂ। ਵੱਖ-ਵੱਖ ਰਹਿੰਦੇ ਹੋਏ ਵੀ ਅਸੀਂ ਇਕੱਠੇ ਕਿਵੇਂ ਹੋਈਏ, ਜਿਵੇਂ ਦਿੱਲੀ ਰਿਹਾ, ਇਹ ਸਬਕ ਲੈਣ ਦੀ ਲੋੜ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਐਸਕੇਐਮ ਦੇ ਸੱਦੇ ਤੇ 28 ਮਾਰਚ ਨੂੰ ਪੰਜਾਬ ਦੇ ਡੀਸੀ ਦਫ਼ਤਰ ਘੇਰਨੇ ਸਨ। ਸੋ ਜ਼ਿਲ੍ਹਾ ਸੰਗਰੂਰ 'ਚ ਮੌਜੂਦ ਹਾਂ। ਜ਼ਿਲ੍ਹਾ ਸੰਗਰੂਰ 'ਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਭਾਰਤੀ ਕਿਸਾਨ ਜਥੇਬੰਦੀਆਂ ਨੇ ਡੀਸੀ ਦਫ਼ਤਰ ਦੇ ਗੇਟ ਦੇ ਅੱਗੇ ਵੱਡਾ ਪ੍ਰਦਰਸ਼ਨ ਕੀਤਾ, ਧਰਨਾ ਲਗਾਇਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸਟੇਜ ਲੱਗੀ ਹੋਈ ਆ। ਸੰਯੁਕਤ ਕਿਸਾਨ ਮੋਰਚੇ 'ਚ ਸਾਰੀਆਂ ਜਥੇਬੰਦੀਆਂ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਹੋਵੇ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਹੋਵੇ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਹੋਵੇ, ਯਾਨੀ ਕਿ ਸਾਰੀਆਂ ਜਥੇਬੰਦੀਆਂ ਦੀ ਵੱਡੀ ਸਟੇਜ ਲੱਗੀ ਹੋਈ ਆ, ਵੱਡਾ ਇਕੱਠ ਹੋਇਆ। ਸੋ ਤਸਵੀਰਾਂ ਸੰਗਰੂਰ ਦੀਆਂ ਤੁਹਾਨੂੰ ਦਿਖਾ ਰਿਹਾ, ਜਿੱਥੇ ਕਾਲ ਸੀ ਕਿ 28 ਮਾਰਚ ਨੂੰ ਵੱਡਾ ਪ੍ਰਦਰਸ਼ਨ ਹੋਵੇਗਾ ਐਸਕੇਐਮ ਦੇ ਸੱਦੇ ਤੇ, ਕਿਉਂਕਿ ਪਿਛਲੇ ਦਿਨੀ ਜੋ ਪੰਜਾਬ ਸਰਕਾਰ ਨੇ ਧਰਨੇ ਉਠਾਏ ਨੇ, ਕਿਤੇ ਨਾ ਕਿਤੇ ਉਹਦਾ ਗਿਲਾ ਕੀਤਾ, ਉਹਦਾ ਗੁੱਸਾ ਕੀਤਾ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਡੀਸੀ ਦਫ਼ਤਰ ਸੰਗਰੂਰ ਦੀਆਂ ਦਿਖਾ ਰਿਹਾ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਜਗਤਾਰ ਸਿੰਘ ਕਾਲਾਝਾੜ ਮੌਜੂਦ ਨੇ। ਜਗਤਾਰ ਜੀ, ਵੱਡਾ ਪ੍ਰਦਰਸ਼ਨ ਕੀਤਾ, ਐਸਕੇਐਮ ਦੀ ਕਾਲ ਸੀ ਕਿ 28 ਮਾਰਚ ਨੂੰ ਡੀਸੀ ਦਫ਼ਤਰ ਘੇਰਾਂਗੇ, ਅੱਜ ਘੇਰੇ ਨੇ ਡੀਸੀ ਦਫ਼ਤਰ ਫਿਰ?
ਦੇਖੋ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿੱਥੇ ਪੂਰੇ ਦੇਸ਼ ਦੇ ਵਿੱਚ ਅੱਜ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ, ਉਹਦੀ ਕੜੀ ਦੇ ਤਹਿਤ ਸੰਗਰੂਰ ਡੀਸੀ ਦਫ਼ਤਰ ਬੈਠੇ ਹਾਂ ਅਸੀਂ। ਹਜ਼ਾਰਾਂ ਔਰਤਾਂ ਹੈਗੀਆਂ ਇਹਦੇ 'ਚ, ਹਜ਼ਾਰਾਂ ਮਜ਼ਦੂਰ ਨੇ, ਕਿਸਾਨ ਨੇ, ਜਾਣੀ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਲਗਭਗ ਵੱਡੇ ਇਕੱਠ ਨੇ ਸਾਡੇ ਹੋਏ ਨੇ। ਅੱਜ ਅਸੀਂ ਜ਼ਬਰ ਵਿਰੋਧੀ ਦਿਨ ਆ ਜਿਹੜਾ ਉਹ ਮਨਾਇਆ ਹੈਗਾ, ਜਿਹੜਾ ਇੱਥੋਂ ਦੀ ਹਕੂਮਤ ਨੂੰ ਇਹ ਲੱਗਦਾ ਵੀ ਇਹਨਾਂ ਨੂੰ ਗ੍ਰਿਫਤਾਰ ਕਰਕੇ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਇਹਨਾਂ ਨੂੰ ਡਰਾ ਦਿਆਂਗੇ ਲੋਕਾਂ ਨੂੰ। ਇਹ ਲਹਿਰਾਂ ਨੇ, ਲਹਿਰਾਂ ਨਹੀਂ ਦਬਦੀਆਂ ਹੈਗੀਆਂ। ਇਸ ਕਰਕੇ ਅੱਜ ਦਾ ਵਿਸ਼ਾਲ ਇਕੱਠ ਆ ਜਿਹੜਾ, ਇਹਦੇ ਵੱਲੋਂ ਅਸੀਂ ਸੱਦਾ ਦਿੰਦੇ ਹਾਂ ਕਿ ਆਓ ਪੂਰੇ ਦੇਸ਼ ਦੇ ਲੋਕੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਇੱਕ ਲੜਾਈ ਹੈ ਜਿਹੜੀ, ਇਹ ਲੜਾਈ ਕਿਸੇ ਕੱਲੀ ਜਥੇਬੰਦੀ ਦੇ ਲੜਨ ਵਾਲੀ ਲੜਾਈ ਨਹੀਂ ਹੈ, ਇਹ ਕਿਸੇ ਕੱਲੇ ਤਬਕੇ ਦੇ ਲੜਾਈ ਲੜਨ ਵਾਲੀ ਨਹੀਂ ਹੈ, ਇੱਕ ਸੂਬੇ ਦੀ ਲੜਨ ਵਾਲੀ ਲੜਾਈ ਵੀ ਨਹੀਂ ਹੈ। ਇਸ ਕਰਕੇ ਕੁੱਲ ਲੋਕਾਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਵਾਲੀ ਹੈਗੀ ਆ। ਇਸ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਗੈਰ ਰਾਜਨੀਤਿਕ ਮੋਰਚੇ ਨਾਲ ਵੀ ਤੇ ਆਪਣਾ ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨਾਲ ਲਗਾਤਾਰ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਹਜੇ ਹੁਣ ਮਿੰਨਤ ਤੱਕ ਕਰਦੇ ਹੈਗੇ ਆ ਵੀ ਭਰਾਵੋ, ਇਕੱਠੇ ਹੋਇਆਂ ਤੋਂ ਬਿਨਾਂ ਕੋਈ ਹੱਲ ਨਹੀਂ ਹੋਣਾ।
ਬਿਲਕੁਲ, ਵੈਸੇ ਸ਼ੰਭੂ ਖਨੌਰੀ ਬਾਰਡਰ ਤੇ ਜੋ ਕੁਝ ਹੋਇਆ, ਸਰਕਾਰ ਨੇ ਜਿਸ ਤਰੀਕੇ ਨਾਲ ਉੱਥੇ ਕਿਸਾਨਾਂ ਨੂੰ ਉੱਥੋਂ ਉਠਾਇਆ ਕਿ ਇੱਥੇ ਬਹੁਤ ਕਿਤੇ ਨਾ ਕਿਤੇ ਦਿੱਕਤਾਂ ਆ ਰਹੀਆਂ ਨੇ, ਜਦੋਂ ਪੰਜਾਬ ਤੋਂ ਹਰਿਆਣੇ ਨੂੰ ਜਾਣਾ, ਪੰਜਾਬ ਤੋਂ ਦਿੱਲੀ ਨੂੰ ਜਾਣਾ, ਬਹੁਤ ਮੁਸ਼ਕਲਾਂ ਨੇ, ਵਪਾਰ 'ਚ ਵੀ ਬਹੁਤ ਵੱਡਾ ਫਰਕ ਪਿਆ। ਕਿਵੇਂ ਦੇਖਦੇ ਹੋ ਤੁਸੀਂ ਉਹ ਸਾਰਾ ਜਿਹੜਾ ਧਰਨੇ ਉਠਾਏ ਗਏ ਨੇ?
ਦੇਖੋ, ਸੜਕ ਧਰਨੇ ਜਿਹੜੇ ਉਠਾਏ ਗਏ ਹੈਗੇ ਨੇ, ਉਹ ਕਿਸਾਨਾਂ ਨੇ ਨਹੀਂ ਸੜਕਾਂ ਰੋਕੀਆਂ। ਕਿਸਾਨਾਂ ਜਿਹੜੀ ਇਹ ਕਿਸਾਨਾਂ ਤਾਂ ਸੜਕਾਂ ਤਾਂ ਹਰਿਆਣਾ ਪੁਲਿਸ ਨੇ ਰੋਕੀਆਂ ਨੇ। ਇਹਨਾਂ ਨੇ ਵੱਡੀ ਫੋਰਸ ਲਾ ਕੇ ਕਿਸਾਨਾਂ ਦਾ ਕਿਹਾ ਸ਼ਾਂਤਮਈ ਤਰੀਕੇ ਨਾਲ ਅਸੀਂ ਦਿੱਲੀ ਜਾਣਾ ਹੈਗਾ, ਉਹ ਜਮਹੂਰੀ ਹੱਕ ਹੈਗਾ। ਇਸ ਕਰਕੇ ਜਮਹੂਰੀ ਹੱਕ ਨੂੰ ਦਬਾਉਣ ਵਾਸਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜਾ ਜ਼ਬਰ ਕੀਤਾ ਹੈਗਾ, ਜਿਹੜਾ ਕਿਸਾਨਾਂ ਦੇ ਆਗੂਆਂ ਨੂੰ ਘਰਾਂ 'ਚ ਗ੍ਰਿਫਤਾਰ ਕੀਤਾ ਹੈਗਾ, ਜਿਹੜਾ ਉੱਥੇ ਜਾ ਕੇ ਜਾਣੀ ਮੀਟਿੰਗ ਦੇ ਸੱਦ ਕੇ ਜਿਹੜੀਆਂ ਵੱਡੀਆਂ ਐਜੀਟੇਸ਼ਨਾਂ ਚੱਲਦੀਆਂ ਨੇ, ਹਥਿਆਰਬੰਦ ਬਗਾਵਤਾਂ ਹੁੰਦੀਆਂ ਹੈਗੀਆਂ ਨੇ, ਉਦੋਂ ਵੀ ਜਦੋਂ ਸਰਕਾਰਾਂ ਹਥਿਆਰਬੰਦ ਬਗਾਵਤਾਂ ਵਾਲਿਆਂ ਨਾਲ ਆਰਗੇਨਾਈਜੇਸ਼ਨ ਨਾਲ ਮੀਟਿੰਗਾਂ ਕਰਦੀਆਂ ਨੇ, ਉਹ ਵੀ ਜਾਣੀ ਉਹਨਾਂ ਨੂੰ ਜਦੋਂ ਸੇਫ ਉਹਨਾਂ ਦੇ ਟਿਕਾਣੇ ਤੇ ਵਗ ਜਾਂਦੇ ਨੇ, ਉਹ ਤੋਂ ਬਾਅਦ ਉਹ ਕਾਰਵਾਈਆਂ ਕਰਦੇ। ਬਹੁਤ ਨਿੰਦਣਯੋਗ ਗੱਲ ਆ, ਬਹੁਤ ਘਟੀਆ ਗੱਲ ਆ ਜਿਹੜੀ ਆਗੂਆਂ ਨੂੰ ਮੀਟਿੰਗ ਸੱਦ ਕੇ ਜਿਹੜਾ ਗ੍ਰਿਫਤਾਰ ਕੀਤਾ ਗਿਆ। ਉਦੋਂ ਗਾਹਾਂ ਵੱਧ ਕੇ ਜਾਣੀ ਚੋਰੀ ਦੀਆਂ ਘਟਨਾਵਾਂ, ਪੁਲਿਸ ਦੀ ਗੱਡੀ 'ਚ ਸਮਾਨ ਰੱਖਿਆ ਜਾ ਰਿਹਾ ਹੈਗਾ, ਜਾਣੀ ਇਸ ਕਰਕੇ ਉੱਥੇ ਵੱਡੀ ਪੱਧਰ ਤੇ ਇੱਕ ਐਮਐਲਏ ਦੇ ਘਰੋਂ ਸਮਾਨ ਲੱਭਿਆ ਜਾ ਰਿਹਾ ਹੈਗਾ। ਇਸ ਕਰਕੇ ਇਹ ਆ ਇੱਥੋਂ ਦਾ ਜਿਹੜਾ ਵੱਡਾ ਪੁਲਿਸ ਦਾ ਅਫਸਰ ਹੈਗਾ, ਜਾਣੀ ਉਹ ਇਹ ਕਹਿ ਰਿਹਾ ਵੀ ਅਸੀਂ ਕਿਹੜਾ ਰਿਟਾਇਰ ਹੁੰਦੇ ਆ। ਇਸ ਕਰਕੇ ਕਿਸਾਨ ਵੀ ਨਹੀਂ ਰਿਟਾਇਰ ਹੁੰਦੇ। ਆ ਆ ਗਏ ਮੈਦਾਨ 'ਚ, ਆਉਣ ਵਾਲੇ ਦਿਨਾਂ 'ਚ ਆਵਾਂਗੇ। ਅਸੀਂ ਆਏ ਆ, ਕੱਲ੍ਹ ਗਏ ਆ ਵਾਰੰਟ ਕਬਜ਼ੇ ਤੇ, ਉੱਥੇ ਚੌਕੇ ਪਿੰਡ ਦੇ ਵਿੱਚ ਵੱਡੀ ਫੋਰਸ ਲਾ ਕੇ ਧਰਨਾ ਚੱਕਿਆ ਟੀਚਰਾਂ ਦਾ, ਦੁਬਾਰੇ ਲਾ ਲਿਆ ਧਰਨਾ। ਇਸ ਕਰਕੇ ਧਰਨੇ ਨੇ, ਲਹਿਰਾਂ ਨੇ, ਲਹਿਰਾਂ ਨਹੀਂ ਦਬਦੀਆਂ। ਆਉਣ ਵਾਲੇ ਦਿਨਾਂ 'ਚ ਬੇਨਤੀ ਕਰਦੇ ਆ ਸਾਰੇ ਮੁਲਕ ਦੇ ਲੋਕਾਂ ਨੂੰ ਕਿ ਭਰਾਵੋ ਆਓ, ਪਰਚੂਨ ਖੇਤਰ ਤੇ ਵੱਡਾ ਹਮਲਾ ਹੈਗਾ। ਇਸ ਕਰਕੇ 15-15, 16-16 ਕਿਲੋਮੀਟਰ ਦੇ ਵੱਡੇ ਮਾਲ ਖੋਲ੍ਹਣ ਜਾ ਰਹੇ ਨੇ। ਵਿੱਦਿਆ ਤੇ ਹਮਲਾ ਹੈਗਾ, ਨਵੀਂ ਜਿਹੜੀ ਸਿੱਖਿਆ ਨੀਤੀ ਲਿਆਂਦੀ, ਨਵੇਂ ਕਿਰਤ ਕਾਨੂੰਨ ਲਿਆਂਦੇ। ਇਸ ਕਰਕੇ ਕੁੱਲ ਲੋਕ ਇਕੱਠੇ ਹੋ ਕੇ ਲੜਨ ਵਾਲੀ ਲਹਿਰ ਆ। ਇਸ ਕਰਕੇ ਇਹ ਕੋਈ ਤਪੱਸਿਆ ਕਰਕੇ, ਉਹ ਬਹੁਤ ਕੌਡਾ ਪੀਰ ਆ, ਉਹ ਮੰਨਦਾ ਨਹੀਂ ਹੈ। ਇਸ ਕਰਕੇ ਇਹ ਜਿਹੜਾ ਤਪੱਸਿਆ ਨਾਲ ਨਹੀਂ, ਸੰਘਰਸ਼ ਦੇ ਮੈਦਾਨ ਦੇ ਵਿੱਚ ਸਾਡੇ ਗੁਰੂ ਵੀ ਲੜੇ ਨੇ, ਭਗਤ ਸਰਾਭੇ ਵੀ ਲੜੇ ਨੇ। ਇਸ ਕਰਕੇ ਜੇ ਕੋਈ ਇਹ ਕਹੇ ਵੀ ਅਸੀਂ ਪੰਜ ਚਾਰ ਬੰਦੇ ਹੈਗੇ ਆ, ਕੁਰਬਾਨੀ ਇੱਥੇ ਵਿੱਚ ਵੱਜਾਂਗੇ, ਉਹਦੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਸ ਕਰਕੇ ਲੜਾਈ ਆ ਜਿਹੜੀ ਵੱਡੀ ਵਿਸ਼ਾਲ ਲੜਾਈ ਬਣਾ ਕੇ, ਜਿਵੇਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਵੱਲ ਦੀ ਅਗਵਾਈ 'ਚ ਲੜਿਆ ਗਿਆ ਘੋਲ ਆ, ਜਿਹੜਾ ਇਤਿਹਾਸਕ ਮੋਰਚਾ ਜਿਹੜਾ ਦਿੱਲੀ ਜਿੱਤਿਆ ਹੈਗਾ, ਉਸ ਮੋਰਚੇ ਤੋਂ ਸਬਕ ਲੈ ਕੇ ਵੀ ਗੈਰ ਰਾਜਨੀਤਿਕ ਜਿਹੜੇ ਸਿਆਸੀ ਲੋਕ ਨੇ ਉਹਨਾਂ ਨੂੰ ਮੋਰਚੇ ਤੋਂ ਪਰਾਂ ਰੱਖੀਏ, ਧਰਮ ਮੋਰਚੇ ਨੂੰ ਧਰਮ ਨਿਰਪੱਖ ਰੱਖੀਏ। ਇਸ ਕਰਕੇ ਉਹੋ ਜਿਹੀਆਂ ਫਿਰਕੂ ਤਾਕਤਾਂ ਤੋਂ ਪਰਾਂ ਰੱਖੀਏ। ਉਦੋਂ ਵੀ ਮੋਦੀ ਨੇ ਇਹ ਕਿਹਾ ਵੀ ਇਹ ਪਾਕਿਸਤਾਨ ਦੇ ਏਜੰਟ ਨੇ, ਇਹ ਜਾਣੀ ਅੰਦੋਲਨ ਜੀਵੀ ਨੇ, ਬਹੁਤ ਤਰ੍ਹਾਂ ਦੇ ਉਹਨਾਂ ਨੇ ਕਿਹਾ। ਜਾਣੀ ਇਸ ਕਰਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ, ਇਹ ਸੱਸਾਂ ਨੂੰਹਾਂ ਦੇ ਰੌਲੇ 'ਚ ਉਸੇ ਪੈੜ 'ਚ ਪੈੜ ਧਰ ਕੇ ਜਿਹੜਾ ਭਗਵੰਤ ਸਿੰਘ ਮਾਨ ਚੱਲਿਆ ਹੈਗਾ, ਇਹ ਲੋਕਾਂ ਨੇ ਬੁੱਝ ਲਿਆ। ਇਸ ਕਰਕੇ ਇਹਦਾ ਅਸਰ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਬੁਰਾ ਹੋਊਗਾ ਤੇ ਲੋਕਾਂ ਦੀਆਂ ਲਹਿਰਾਂ ਦਬਦੀਆਂ ਨਹੀਂ ਜ਼ਬਰ ਨਾਲ, ਇਸ ਕਰਕੇ ਲਹਿਰਾਂ ਵਧਣਗੀਆਂ ਆਉਣ ਵਾਲੇ ਦਿਨਾਂ।
ਬਿਲਕੁਲ। ਜਗਤਾਰ ਜੀ, ਤੁਹਾਨੂੰ ਨਹੀਂ ਲੱਗਦਾ ਵੀ ਏਕਤਾ ਦੀ ਵੱਡੀ ਘਾਟ ਹੋਈ ਆ, ਚਾਹੇ ਉਗਰਾਹਾਂ ਗਰੁੱਪ ਸੀ ਉਹ, ਚਾਹੇ ਦੂਜੇ ਗਰੁੱਪ ਨੇ, ਕਿ ਬਹੁਤ ਘਾਟਾਂ ਰਹੀਆਂ ਨੇ, ਕੋਈ ਖਨੌਰੀ ਬਹਿ ਗਿਆ, ਕੋਈ ਸ਼ੰਭੂ ਬਹਿ ਗਿਆ, ਤੁਸੀਂ ਆਪੋ ਆਪਣੇ ਵੱਖੋ ਵੱਖਰੇ ਪ੍ਰੋਟੈਸਟ ਕਰਨੇ, ਕਿਤੇ ਸਰਕਾਰਾਂ ਨੂੰ ਲੱਗਿਆ ਕਿ ਇਹ ਅਲੱਗ-ਅਲੱਗ ਨੇ, ਇਹ ਤਾਂ ਕੋਈ ਸਮਾਂ ਦੇਖਦੇ ਨੇ ਕਿ ਉਹਨਾਂ ਨੇ ਧਰਨਾ ਲਾਤਾ ਅਸੀਂ ਲਾਈਏ, ਅਸੀਂ ਲਾਤਾ ਤਾਂ ਦੂਜੇ ਕਹਿੰਦੇ ਨੇ ਵੀ ਉਹਨਾਂ ਨੇ ਲਾਤਾ ਫਿਰ ਦੂਜੇ ਲਾਉਣਗੇ, ਵੀ ਇਹ ਤਾਂ ਵੱਖੋ ਵੱਖਰੇ ਤਰੀਕੇ ਨਾਲ ਲਗਾਉਣ ਲੱਗ।
ਨਹੀਂ, ਦੇਖੋ, ਅਸੀਂ ਸ਼ੁਰੂ ਤੋਂ ਲੈ ਕੇ ਏਕਤਾ ਦੇ ਵਾਸਤੇ ਚੱਲਿਆ, ਲਗਾਤਾਰ ਕਈ ਚਿੱਠੀਆਂ ਕੱਢੀਆਂ ਨੇ ਏਕਤਾ ਵਾਸਤੇ। ਏਕਤਾ ਵਾਸਤੇ ਅਸੀਂ ਤਾਂ ਹੁਣ ਵੀ ਜਾਣੀ ਏਕਤਾ ਵਾਸਤੇ ਲਗਾਤਾਰ ਆ। ਅੱਜ ਵੀ ਅਸੀਂ ਸੱਦਾ ਦਿੱਤਾ ਤੀ ਸਾਰੀਆਂ ਜਥੇਬੰਦੀਆਂ ਨੂੰ ਵੀ ਸਾਰੇ ਆਓ, ਉਸ ਤੋਂ ਕੁਝ ਜਥੇਬੰਦੀਆਂ ਆਈਆਂ ਵੀ ਨੇ, ਧੰਨਵਾਦ ਆ। ਇਸ ਕਰਕੇ ਐਜੀਟੇਸ਼ਨਾਂ ਨੇ ਜਿਹੜੀਆਂ, ਕਿਸੇ ਦਾ ਜਮਹੂਰੀ ਹੱਕ ਆ ਲੜਨ ਦਾ, ਕੋਈ ਕਹਿੰਦਾ ਮੈਂ ਇਸ ਤਰੀਕੇ ਨਾਲ ਲੜੂੰਗਾ, ਕੋਈ ਕਹਿੰਦਾ ਮੈਂ ਇਸ ਤਰੀਕੇ ਨਾਲ ਲੜੂੰਗਾ, ਲੜਨ ਦਾ ਜਮਹੂਰੀ ਹੱਕ ਹੈਗਾ। ਇਸ ਕਰਕੇ ਅਸੀਂ ਤਾਂ ਇਹ ਵੀ ਕਹਿੰਦੇ ਹਾਂ, ਇਹਦੇ ਘੱਟੋ ਘੱਟ ਜਿੱਥੇ ਘੱਟੋ ਘੱਟ ਸਹਿਮਤੀ ਹੋ ਸਕਦੀ ਆ, ਉਹਦੇ ਤੇ ਤਾਂ ਆਪਾਂ ਘੱਟੋ ਘੱਟ ਇੱਕ ਆਪਾਂ ਆਪਣਾ ਇੱਕ ਦੂਜੇ ਦੇ ਖਿਲਾਫ ਨਾ ਕੋਈ ਗੱਲ ਜਾਵੇ। ਇਸ ਕਰਕੇ ਤਾਂ ਐ ਤਾਂ ਚੱਲਦਾ ਹੈਗਾ, ਐ ਤਾਂ ਇੱਥੇ ਸਿਆਸੀ ਪਾਰਟੀਆਂ ਹੈਗੀਆਂ ਨੇ ਸਾਰੀਆਂ, ਸਾਰੇ ਕਹਿੰਦੇ ਅਸੀਂ ਲੋਕਾਂ ਦਾ ਭਲਾ ਕਰਨਾ, ਵੀ ਜੇ ਇਸ ਤਰੀਕੇ ਨਾਲ ਪਰ ਸਾਰੇ ਸਿਆਸੀ ਪਾਰਟੀਆਂ ਇੱਕ ਬਣਾ ਲੈਣ, ਇਹ ਇਸ ਕਰਕੇ ਇਹਨੇ ਐ ਨਹੀਂ ਹੋਣਾ ਹੁੰਦਾ। ਇਸ ਕਰਕੇ ਪਹਿਲਾਂ ਵੀ ਮੂਵਮੈਂਟਾਂ ਹੋਈਆਂ ਨੇ, ਪਹਿਲਾਂ ਵੀ ਵੱਖ-ਵੱਖ ਜਥੇਬੰਦੀਆਂ ਰਹੀਆਂ ਨੇ, ਵੱਖ-ਵੱਖ ਰਹਿੰਦੇ ਹੋਏ ਵੀ ਅਸੀਂ ਇਕੱਠੇ ਕਿਵੇਂ ਹੋਈਏ, ਜਿਵੇਂ ਦਿੱਲੀ ਰਿਹਾ, ਇਹ ਸਬਕ ਲੈਣ ਦੀ ਲੋੜ ਆ।
ਬਿਲਕੁਲ, ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰ ਹੁਣ ਸਖਤ ਆ? ਸਰਕਾਰ ਨੇ ਵੀ ਮਨ 'ਚ ਇਹ ਧਿਆ ਲਿਆ ਕਿ ਹੁਣ ਨਹੀਂ ਕੋਈ ਸੜਕ ਜਾਮ ਕਰਨ ਦਿੰਦੇ, ਚਾਹੇ ਉਗਰਾਹਾਂ ਜਥੇਬੰਦੀ ਘਰਾਚੋਂ ਤੋਂ ਇਕੱਠੇ ਹੋ ਕੇ ਅੱਗੇ ਵਧਣ ਦੀ ਵੀ ਕੋਸ਼ਿਸ਼ ਕੀਤੀ ਸੀ, ਕਹਿੰਦੇ ਸੀ ਸਾਈਡ ਤੇ ਬਹਿ ਜਾਂਗੇ, ਪਰ ਇੱਕ ਇੰਚ ਅੱਗੇ ਨਹੀਂ ਜਾਣ ਦਿੱਤੇ, ਉੱਥੇ ਹੀ ਰੋਕ ਲਏ ਸੀ। ਉਸ ਤੋਂ ਬਾਅਦ ਪ੍ਰੋਟੈਸਟ ਖਤਮ ਕਰਤੇ ਕਿ ਅਸੀਂ ਧਰਨੇ ਨਹੀਂ ਹੁਣ ਲੱਗਣ ਦਿੰਦੇ ਬਿਨਾਂ ਮਤਲਬ।
ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅੰਦਰ ਕੰਗਣਾ ਬੋਲਣ ਲੱਗ ਗਈ, ਅਮਿਤ ਸ਼ਾਹ ਬੋਲਦਾ, ਉਹਨੂੰ ਜਿਹੜਾ ਇਹ ਭੁਲੇਖਾ ਨਾ ਉਹਦੇ 'ਚ ਔਰੰਗਜ਼ੇਬ ਬੋਲਦਾ, ਉਹਨੂੰ ਜਿਹੜਾ ਭੁਲੇਖਾ ਵੀ ਇਸ ਤਰੀਕੇ ਨਾਲ ਐਂ ਦਵਾ ਦਿਆਂਗੇ ਲੋਕਾਂ ਨੂੰ। ਇੱਥੇ ਭਗਤ ਸਿੰਘ ਨੂੰ ਫਾਂਸੀ ਚਾੜ੍ਹ ਕੇ ਅੰਗਰੇਜ਼ ਹਕੂਮਤ ਨੇ ਕਿਹਾ ਵੀ ਇੱਥੇ ਲਹਿਰਾਂ ਦਵਾ ਦਿਆਂਗੇ, ਊਧਮ ਸਿੰਘ ਨੂੰ ਫਾਂਸੀ ਚਾੜ੍ਹ ਕੇ ਲਹਿਰਾਂ ਦਵਾ ਦਿਆਂਗੇ। ਇਸ ਕਰਕੇ ਸਾਡੇ ਜਿਹੜੇ ਗੁਰੂ ਨੇ ਉਹਨਾਂ ਨੂੰ ਸ਼ਹੀਦ ਕਰਕੇ ਲਹਿਰਾਂ ਦਵਾ ਦਿਆਂਗੇ, ਲਹਿਰਾਂ ਨਹੀਂ ਦਬਦੀਆਂ, ਲਹਿਰਾਂ ਤਾਂ ਵਧਣਗੀਆਂ, ਆਉਣ ਵਾਲੇ ਦਿਨਾਂ 'ਚ ਲੋਕ ਇਕੱਠੇ ਹੋਣਗੇ ਤਾਂ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਠੀਕ ਹੈ, ਹੁਣ ਕਿਵੇਂ ਦਾ ਰਿਹਾ, ਕਿੰਨੇ ਵਜੇ ਤੱਕ ਪ੍ਰੋਟੈਸਟ ਕਰਨਾ ਪ੍ਰਦਰਸ਼ਨ ਇਹ?
ਇਹ ਲਗਭਗ 3 ਵਜੇ ਤੱਕ ਸਾਡਾ ਪ੍ਰੋਗਰਾਮ ਚੱਲੂਗਾ। ਵੱਖ-ਵੱਖ ਜਥੇਬੰਦੀਆਂ ਨੇ ਜਿਹਦੇ 'ਚ ਆਈਆਂ ਹੈਗੀਆਂ ਨੇ, ਸਾਰੀਆਂ ਜਥੇਬੰਦੀਆਂ ਦੇ ਆਗੂ ਵੱਖ-ਵੱਖ ਬੋਲ ਰਹੇ ਨੇ, ਆਪਣੀ ਆਪਣੀ ਗੱਲ ਰੱਖੀ ਹੈਗੀ ਸਾਰਿਆਂ ਨੇ। ਬਹੁਤ ਵੱਡਾ ਵਿਸ਼ਾਲ ਏਕਾ ਜਿਹੜਾ ਇਹ ਇੱਕ ਆਉਣ ਵਾਲੇ ਦਿਨਾਂ 'ਚ ਇਹਨੇ ਏਕੇ ਨੇ ਵਧਣਾ ਤੇ ਸਰਕਾਰ ਨੂੰ ਜਿਹੜਾ ਇਹਦਾ ਜਵਾਬ ਦੇਵਾਂਗੇ। ਤੇ ਬਹੁਤ ਵਿਸ਼ਾਲ ਇਕੱਠ ਆ, ਔਰਤਾਂ ਬਹੁਤ ਵੱਡੀ ਗਿਣਤੀ 'ਚ ਨੇ, ਮਜ਼ਦੂਰ ਨੇ, ਬਹੁਤ ਦੂਰ ਤੱਕ ਜਿਹੜੇ ਜਾਣੀ ਟੈਂਟ ਲੱਗਿਆ ਹੋਇਆ ਹੈਗਾ, ਪੂਰਾ ਚਾਹ ਦਾ ਪੂਰਾ ਪ੍ਰਬੰਧ ਆ ਜਿਹੜਾ ਲੋਕਾਂ ਨੇ ਕੀਤਾ ਹੋਇਆ ਹੈਗਾ। ਇਸ ਕਰਕੇ ਇਹ ਇਕੱਠ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਵਧੂਗਾ। ਸੰਯੁਕਤ ਕਿਸਾਨ ਮੋਰਚਾ ਅਗਲਾ ਫੌਰੀ ਤੌਰ ਤੇ ਕੋਈ ਅਗਲਾ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਨੇ ਜਿਹੜੇ ਉਹ ਵੀ ਆਉਣਗੇ।
ਬਿਲਕੁਲ ਜੀ, ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਜਗਤਾਰ ਸਿੰਘ ਕਾਲਾਝਾੜ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਆ ਕਿ ਅਸੀਂ ਕਿਸਾਨ ਆ ਜਿਹੜੇ ਏਕਤਾ ਕਰਾਂਗੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਤੇ ਪ੍ਰਦਰਸ਼ਨ ਚੱਲਦੇ ਰਹਿਣਗੇ, ਕਿਉਂਕਿ ਅੱਜ ਡੀਸੀ ਦਫ਼ਤਰ ਸੰਗਰੂਰ ਵਿਖੇ ਐਸਕੇਐਮ ਦੇ ਸੱਦੇ ਤੇ ਵੱਡਾ ਇਕੱਠ ਕਿਸਾਨਾਂ ਨੇ ਕੀਤਾ। ਸਟੇਜ ਚੱਲ ਰਹੀ ਆ ਤੇ ਕਹਿ ਰਹੇ ਨੇ ਕਿ 3:30 ਵਜੇ ਤੱਕ ਇੱਥੇ ਵੱਡਾ ਇਕੱਠ ਜਾਰੀ ਰਹੇਗਾ। ਕੈਮਰਾਮੈਨ ਹਸਨ ਜੁਬਰਾਨ ਨਾਲ ਅਮਨਦੀਪ ਸਿੰਘ ਮਾਝਾ, Punjabi lok channel.